BBMB ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਪਾਣੀਆਂ ਨੂੰ ਲੁੱਟਣ ਵਾਲੀ ਮੁਰਦਾਬਾਦ, ਮੁਰਦਾਬਾਦ।
ਮੈਂ ਗੱਲ ਕਲੀਅਰ ਕਰਨੀ ਚਾਹੁੰਦਾ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਕਿ ਇੱਕ ਬੂੰਦ ਵੀ ਪਾਣੀ ਸਾਡੇ ਕੋਲੇ ਫਾਲਤੂ ਨਹੀਂ ਹੈਗਾ।
ਪਤਾ ਲੱਗਿਆ ਸੂਬੇ ਦੀ ਆਪਣਾ ਸਰਕਾਰ ਨੇ ਵੀ ਪਾਣੀ ਜਾਣ ਨਹੀਂ ਦੇਣਾ, ਪਰ ਅਧਿਕਾਰ ਕਿੱਥੇ ਹੈ? ਅਧਿਕਾਰ BBMB ਨੇ ਆਪਣੇ ਕੰਟਰੋਲ 'ਚ ਕੀਤੇ ਹੈ। ਜਦੋਂ ਪਾਣੀ ਜ਼ਿਆਦਾ ਛੱਡ ਦੇਣ ਤਾਂ ਉਹਨੂੰ ਅਸੀਂ ਟੈਕਨੀਕਲੀ ਰੋਕ ਨਹੀਂ ਸਕਦੇ। ਜਾਣਕਾਰੀ ਆਈ ਹੈ, ਕੁਝ ਗੇਟ ਖੋਲ੍ਹੇ ਹੈ, ਰਾਤੋਂ ਰਾਤ ਅਫਸਰਾਂ ਦੇ ਤਬਾਦਲੇ ਕੀਤੇ ਹੈ। ਦੱਸੋ, ਸਾਡੀ ਪੰਜਾਬ ਦੀ ਧਰਤੀ ਉੱਤੇ ਕਿੱਦਾਂ ਦੇ ਅਧਿਕਾਰ ਜਤਾਏ ਜਾ ਰਹੇ ਹੈ? ਅੱਜ ਮੈਂ ਇਸ ਵਕਤ ਕੀਰਤਪੁਰ ਸਾਹਿਬ ਲੋਹਟ ਖੱਡ ਤੇ ਖੜਿਆ ਹੋਇਆ ਔਰ ਹਾਲਾਤ ਇਹੀ ਹੈ, ਕੱਲ੍ਹ ਦੇ ਮੁੱਖ ਮੰਤਰੀ ਸਾਹਿਬ ਨੇ ਜੋ ਕਿਹਾ ਸੀਗਾ ਕਿ ਹਰਿਆਣੇ ਨੂੰ ਅਸੀਂ ਫਾਲਤੂ ਪਾਣੀ ਨਹੀਂ ਦੇ ਸਕਦੇ, ਉਹਦਾ ਕਾਰਨ ਹੈ ਕਿ ਇੱਕ ਸਾਲ ਦਾ ਜਾਂ ਇੱਕ ਟਾਈਮ ਦਾ ਕ੍ਰਾਈਟੀਰੀਆ ਹੁੰਦਾ ਹੈ, ਜਿਹਦੇ ਵਿੱਚ 99% ਪਾਣੀ ਪੰਜਾਬ ਯੂਜ਼ ਕਰ ਰਿਹਾ ਇਸ ਵਕਤ, 102% ਹਰਿਆਣਾ ਤੇ 103% ਰਾਜਸਥਾਨ ਪਾਣੀ ਯੂਜ਼ ਕਰ ਸਕਿਆ। ਪਾਣੀ ਕਿਹੜਾ ਹੈ, ਪਹਿਲਾਂ ਇਹ ਸਮਝ ਲਓ। ਭਾਖੜਾ ਡੈਮ ਤੋਂ ਜੋ ਪਾਣੀ ਆਂਦਾ ਹੈ, ਕੁਦਰਤ ਦੀ ਨਿਆਮਤ ਹੈ। ਇਹ ਪੰਜਾਬ ਦੇ ਵਿੱਚ ਨੰਗਲ ਡੈਮ ਪਹੁੰਚਦਾ ਹੈ ਤੇ ਨੰਗਲ ਡੈਮ ਤੋਂ ਮੈਂ ਪਹਿਲਾਂ ਵੀ ਕਿਹਾ ਕਿ ਇੱਕ ਲੰਬੇ ਸਮੇਂ ਤੋਂ ਜੋ ਨਹਿਰਾਂ ਬਣੀਆਂ ਹੈ, ਮੇਰੇ ਪਿੱਛੇ ਵੀ ਤੁਸੀਂ ਦੇਖ ਸਕਦੇ ਹੋ ਨਹਿਰ ਹੈ, ਇਹ ਕੀਰਤਪੁਰ ਸਾਹਿਬ ਤੋਂ, ਜਿਹਨੂੰ ਸਤਲੁਜ ਯਮੁਨਾ ਲਿੰਕ ਨਹਿਰ ਵੀ ਕਹਿੰਦੇ ਆ, ਕੋਈ ਨੰਗਲ ਡੈਮ ਨਹਿਰ ਕਹਿੰਦਾ ਹੈ, ਇਹ ਸਿੱਧੀ ਰਾਜਸਥਾਨ ਕਨੋਰੀ ਜਾ ਰਹੀ ਹੈ। ਅਸੀਂ ਬਾਰ-ਬਾਰ ਇਹੀ ਕਹਿ ਰਹੇ ਕਿ ਨਹਿਰਾਂ ਦਾ ਜਿਹੜਾ ਨਿਰਮਾਣ ਹੈ, ਇਹ ਸਾਡੇ ਲਈ ਨਹੀਂ ਹੈ, ਇਹ ਹੋਰ ਸੂਬਿਆਂ ਲਈ ਬਣਾਈਆਂ ਹੋਈਆਂ ਹੈ। ਔਰ ਜੇ ਪੰਜਾਬ ਦਾ ਸਹੀ ਮਾਇਨੇ 'ਚ ਹੱਲ ਕਰਨਾ ਹੈ ਤਾਂ ਸਾਡੇ 200 ਪਿੰਡ ਹੈ, ਮੋਜੋਵਾਲ ਤੋਂ ਬਕਾਇਦਾ ਟਿੱਬਾ ਟੱਪਰੀਆਂ ਤੱਕ, ਨੂਰਪੁਰ ਬੇਦੀ ਬਲਾਕ ਪੂਰਾ, ਉੱਪਰਲੀ ਘਾਟ ਇੱਕ ਪ੍ਰਸਤਾਵਿਤ ਨਹਿਰ ਹੈ, ਜਿਹਨੂੰ ਲੈ ਕੇ 67 ਪਿੰਡਾਂ ਨੇ ਮਤੇ ਪਾ ਕੇ ਦਿੱਤੇ ਹੋਏ ਆ ਕਿ 67 ਪਿੰਡਾਂ ਦੇ ਲੋਕਾਂ ਨੇ ਮੰਗਿਆ ਕਿ ਸਾਨੂੰ ਪਾਣੀ ਦਿੱਤਾ ਜਾਵੇ। ਜੇ ਉੱਪਰਲੀ ਘਾਟ 'ਚ ਨਹਿਰ ਬਣਦੀ ਹੈ ਤਾਂ ਥੱਲੜੇ ਪਿੰਡ ਸੂਆ ਬਣਾ ਕੇ ਪਾਣੀ ਸਿੰਜਿਆ ਜਾਣਾ ਸੀਗਾ। ਪਰ 3.5 ਸਾਲ ਹੋ ਗਏ, ਦੁੱਖ ਨਾਲੇ ਕਹਿਣਾ ਪੈ ਰਿਹਾ, 3.5 ਸਾਲਾਂ ਤੋਂ ਵਿਧਾਨ ਸਭਾ 'ਚ ਵੀ ਬੇਸ਼ੱਕ ਇਹ ਗੋਲਮੋਲ ਸਵਾਲ ਚੱਕੇ ਗਏ, ਪੰਚਾਇਤਾਂ ਨੇ ਵੀ ਦਿੱਤਾ ਹੋਇਆ, ਨਕਸ਼ਾ ਵੀ ਬਣ ਗਿਆ ਸਾਡੇ ਕੋਲ ਵਿੱਚ ਤਿਆਰ ਹੈ, ਸਾਡੇ ਕੋਲ ਮੌਜੂਦ ਹੈ ਨਕਸ਼ੇ ਦੀ ਕਾਪੀ, ਪਰ ਇਹਨੂੰ ਪ੍ਰਵਾਨਗੀ ਨਹੀਂ ਦਿੱਤੀ ਜਾ ਰਹੀ। ਮੈਂ ਜਿਸ ਪਾਸੇ ਧਿਆਨ ਦਿਵਾਉਣਾ ਚਾਹੁੰਦਾ, ਜੇਕਰ ਸਰਕਾਰਾਂ ਇਹਨਾਂ ਕੰਮਾਂ ਤੇ ਸਹੀ ਤਰੀਕੇ ਇੱਦਾਂ ਹੀ ਪੰਜਾਬ ਦੇ ਰਹਿੰਦੇ ਬਾਕੀ ਪਿੰਡ ਵੀ ਸਿੰਜੇ ਜਾ ਸਕਦੇ ਨੇ। ਹੁਣ ਦੱਸੋ, ਰੋਪੜ ਤੋਂ ਜਿਹੜੀ ਨਹਿਰ ਸਾਫ਼ ਕਰੀ ਗਈ ਸੀਗੀ, ਜਿਹੜੀ ਸਿੱਧੀ ਜਾਂਦੀ ਹੈ ਆਪਣਾ ਲੁਧਿਆਣਾ ਸਾਈਡ ਨੂੰ, ਨੀਲੋ ਵਾਲੀ ਸਾਈਡ ਨੂੰ, ਮੈਂ ਬਾਰ-ਬਾਰ ਉੱਥੇ ਕਿਹਾ ਕਿ ਭਾਈ ਜਿਹੜੇ ਸਾਡੇ ਪੁਰਖਾਲੀ ਦੇ ਪਿੰਡਾਂ ਨੂੰ ਹਜੇ ਪਾਣੀ ਮਿਲਿਆ ਨਹੀਂ, ਤੁਸੀਂ ਚੌੜੀ ਕਰਕੇ ਪਾਣੀ ਅੱਗੇ ਪਹੁੰਚਾਉਣ ਦਾ ਕੰਮ ਕਰ ਦਿੱਤਾ, ਹਜੇ ਤੱਕ ਉਹ ਪਿੰਡਾਂ ਨੂੰ ਪਾਣੀ ਨਹੀਂ ਮਿਲਿਆ, 250 ਪਿੰਡਾਂ ਨੂੰ ਪਾਣੀ ਨਹੀਂ ਮਿਲਿਆ। ਜੇ ਸਾਡੇ ਪਿੰਡਾਂ 'ਚ ਨਹਿਰ ਬਣ ਜਾਂਦੀ ਹੈ ਤਾਂ ਉਹਦਾ ਹੱਲ ਇਹ ਹੋਵੇਗਾ, ਫਿਰ ਪਾਣੀ ਜਿੱਥੇ ਮਰਜ਼ੀ ਦਿਓ, ਸਾਨੂੰ ਇਤਰਾਜ਼ ਨਹੀਂ ਹੈ। ਪਰ ਜਿੱਦਾਂ ਦੇ ਹਾਲਾਤ ਹੁਣ ਬਣੇ ਆ, ਦੇਖੋ ਫੋਰਸ ਵੀ ਲੱਗੀ ਹੈ, ਅਸੀਂ ਸਨਮਾਨ ਕਰਦੇ ਹਾਂ, ਸਾਡੇ ਪੰਜਾਬ ਦੀ ਫੋਰਸ ਹੈ। ਸਾਨੂੰ ਰੋਕਿਆ ਕਿ ਇਹਦੋਂ ਅੱਗੇ ਨਹੀਂ ਜਾਣਾ, ਠੀਕ ਹੈ, ਨਹੀਂ ਜਾਂਦੇ ਹੈ, ਸਾਡਾ ਕੰਮ ਵੀ ਨਹੀਂ ਹੈ। ਹੁਣ BBMB ਨੇ ਆਪਣੇ ਤਰੀਕੇ ਦੇ ਨਾਲ, ਸਾਡੇ ਕੋਲ ਜਿੰਨੀ ਜਾਣਕਾਰੀ ਆਈ ਹੈ, ਕੁਝ ਗੇਟ ਖੋਲ੍ਹੇ ਹੈ, ਰਾਤੋਂ ਰਾਤ ਅਫਸਰਾਂ ਦੇ ਤਬਾਦਲੇ ਕੀਤੇ ਹੈ। ਦੱਸੋ, ਸਾਡੀ ਪੰਜਾਬ ਦੀ ਧਰਤੀ ਉੱਤੇ ਕਿੱਦਾਂ ਦੇ ਅਧਿਕਾਰ ਜਤਾਏ ਜਾ ਰਹੇ ਹੈ? ਜਿਹੜੇ ਵੀ ਹੁਕਮਰਾਨ ਹੈ, ਉਹ ਲੋਕਾਂ ਨਾਲ ਮੱਥਾ ਲਾ ਰਹੇ ਆ। ਕਿਸਾਨਾਂ ਦੇ ਪਾਣੀ ਦਾ ਪ੍ਰਬੰਧ ਕਰਨਾ ਚਾਹੀਦਾ, ਲੱਖਾਂ ਦੀ ਆਬਾਦੀ ਦੇ ਲੋਕਾਂ ਦਾ ਪਾਣੀ ਦਾ ਪ੍ਰਬੰਧ ਕਰਨਾ ਚਾਹੀਦਾ। ਸਾਡੇ 45 ਪਿੰਡਾਂ ਨੂੰ ਨਹਿਰੀ ਪਾਣੀ ਇੱਕ ਵਾਰੀ ਆਇਆ ਸੀਗਾ, ਉਹ ਵੀ ਪੀਣ ਯੋਗ ਇੱਕ ਪਾਈਪ ਦੇ ਰਸਤੇ। ਉਸ ਤੋਂ ਬਾਅਦ ਪਾਣੀ ਨਹੀਂ ਆਇਆ। ਸਾਡੀ ਲੜਾਈ ਜਾਰੀ ਹੈ। ਅਸੀਂ ਫਿਲਹਾਲ ਇਸ ਵਕਤ ਵਿਰੋਧ ਵੀ ਕਰਦੇ ਹਾਂ ਤੇ ਲੋਕਾਂ ਨੂੰ ਮੈਂ ਅਪੀਲ ਕਹੂੰਗਾ ਵੀ ਟਿੱਬਾ ਟੱਪਰੀਆਂ ਤੋਂ ਲੈ ਕੇ ਖੇੜਾ ਕਲਮੋਟ ਮੋਜੋਵਾਲ ਤੱਕ ਰਾਤ ਨੂੰ 7, 7:30 ਵਜੇ ਤੁਸੀਂ ਸਾਰੇ ਵਿਹਲੇ ਹੁੰਦੇ ਆ, ਆਪਣੇ ਆਪਣੇ ਪਿੰਡ ਦੇ ਬਾਹਰ ਨਿਕਲੋ। 20, 50, 100, 500, ਮੈਂ ਤਾਂ ਹਰੇਕ ਨੂੰ ਕਹੂੰਗਾ ਜਿੰਨੀ ਸੰਖਿਆ 'ਚ ਨਿਕਲਦੇ ਆ, ਮੋਮਬੱਤੀਆਂ ਮਾਰ ਕੇ ਤੁਸੀਂ ਆਪਣਾ ਦਾਅਵਾ ਤਾਂ ਜਤਾਓ ਵੀ ਯਾਰ ਸਾਨੂੰ ਪਾਣੀ ਚਾਹੀਦਾ ਏ। ਠੀਕ ਹੈ, ਪਿੰਡਾਂ 'ਚ ਤੁਸੀਂ ਮਤੇ ਪਾਏ, ਮੀਟਿੰਗਾਂ ਕੀਤੀਆਂ, ਪਰ ਇਸ ਵਕਤ ਜੋ ਹਾਲਾਤ ਬਣ ਰਹੇ ਆ, ਜੇ ਇਸੇ ਪ੍ਰਕਾਰ ਦੇ ਨਾਲ, ਹਜੇ ਤਾਂ ਪੰਜਾਬ ਪੁਲਿਸ ਵੀ ਲਾਈ ਹੈ, ਸਾਨੂੰ ਪਤਾ ਲੱਗਿਆ ਸੂਬੇ ਦੀ ਆਪਣਾ ਸਰਕਾਰ ਨੇ ਵੀ ਪਾਣੀ ਜਾਣ ਨਹੀਂ ਦੇਣਾ, ਪਰ ਅਧਿਕਾਰ ਕਿੱਥੇ ਹੈ? ਅਧਿਕਾਰ BBMB ਨੇ ਆਪਣੇ ਕੰਟਰੋਲ 'ਚ ਕੀਤੇ ਹੈ। ਜੇ ਭਾਖੜੇ ਤੋਂ ਪਾਣੀ ਜ਼ਿਆਦਾ ਛੱਡ ਦੇਣ ਤਾਂ ਉਹਨੂੰ ਅਸੀਂ ਟੈਕਨੀਕਲੀ ਰੋਕ ਨਹੀਂ ਸਕਦੇ। ਸੋ ਮੇਰੀ ਇਹੀ ਅਪੀਲ ਹੈ ਲੋਕੋ, ਸਮੇਂ ਰਹਿੰਦੇ ਜਾਗੋ, ਆਪਣੇ ਪਾਣੀਆਂ ਦਾ ਅਧਿਕਾਰ ਲੈ ਲਓ। ਅੱਜ ਤਾਂ ਸੂਬੇ ਦੀ ਪੁਲਿਸ ਹੈ, ਕੱਲ੍ਹ ਨੂੰ ਸੈਂਟਰ ਫੋਰਸਾਂ ਲਾ ਦਿੱਤੀਆਂ, ਜੱਗ ਵੀ ਪਾਣੀ ਦਾ ਨਹੀਂ ਮਿਲਣਾ। ਧੰਨਵਾਦ। ਇਨਕਲਾਬ ਜਿੰਦਾਬਾਦ।